ਉਹੀ ਆ ਸੰਤਰੀ। ਅੱਜ ਕੱਲ ਦਹਿਸ਼ਤ ਦਾ ਰੰਗ ਆ ਸੰਤਰੀ ਵੀਰੇ, ਦਹਿਸ਼ਤ ਦਾ ਰੰਗ।
ਸਭ ਤੋਂ ਪਹਿਲੇ ਇਹੀ ਲਾਂਚ ਹੋਇਆ ਸੀ ਸੰਤਰੀ ਰੰਗ।
ਸੰਤਰੀ ਦਹਿਸ਼ਤ ਦਾ ਰੰਗ ਆ ਅੱਜ ਕੱਲ ਵੀਰੇ। ਹੁਣ ਦੂਜਾ ਨਾ ਕਹਿਣ ਲੱਗ ਪਿਓ ਸੰਤਰੀ।
ਬਸ ਠੀਕ ਐ ਨਾ ਵੱਢਿਆ ਗਿਆ। ਮੋਟੇ ਨੂੰ ਇਹ ਨਹੀਂ ਪਤਾ ਲੱਗਣ ਦਿਆ ਮੇਰੀ ਲੱਤਾਂ ਕੰਬਣ ਦਈਆਂ ਕਿ ਘੋੜੀ ਹਿੱਲਣ ਦਈ ਆ। ਚੱਲ ਮੋਟੇ, ਚੱਕ ਦੇ ਕੰਮ ਨੂੰ, ਖਿੱਚ ਦੇ, ਚਲਾ ਦੇ।
ਇੱਕ ਮਾਲਕਣ ਆ ਗਈ, ਦੂਜੀ ਮਾਲਕਣ ਕਿੱਥੇ ਆ? ਹੈਂ, ਮਾਲਕਣ ਕਿੱਥੇ ਆ?
ਓ ਮਾਈ ਗॉड, ਮੰਗੇ ਭਾਲਾ।
ਮਾਲਕਣ ਇੱਥੇ ਖੜੀ ਆ।
ਹਾਂ।
ਤੇ ਤੇਰੇ ਕਰਮਚਾਰੀ ਆਏ ਨਹੀਂ ਅਜੇ ਗੱਡੀ ਲੈ ਕੇ ਤੇਰੇ ਲਈ?
ਨਾ।
ਆਰਡਰ ਮਾਰ ਉਹਨਾਂ ਨੂੰ, ਅਕਸਰ ਡਰਾਈਵਰ ਰੱਖੇ ਤੂੰ।
ਆਓ ਵੇ ਆ ਗਏ।
ਆ ਗਏ ਡਰਾਈਵਰ? ਉਹ ਪਾਣੀ ਦੀ ਬੋਤਲ ਫੜ, ਪਾਣੀ ਦੀ ਬੋਤਲਾਂ ਬਾਹਰ ਗੱਡੀਆਂ ਦੀ ਫੜ। ਕੀ ਮੰਗਾ ਮਾਲਕ ਜੀ, ਤੁਹਾਨੂੰ ਪਿੱਛੇ ਪਾਇਆ ਪਿਆ ਅੱਜ। ਆ ਪਾਣੀ ਦੀ ਲੋ- ਪ੍ਰਭੇ ਰੋਲਾ ਆ, ਰੋ- ਰੋਂਦੀ ਨਹੀਂ ਪੀਂਦਿਆ।
ਨਾ, ਇਹ ਰੋਂਦੀ ਪੀਂਦੇ ਵਾ।
ਕੀ ਫੜਿਆ ਨਹੀਂ ਜਾਂਦਾ?
ਆਹ ਚੱਕ, ਸਾਰਾ ਟੱਬਰ ਹੀ ਪੈ ਗਿਆ ਖੇਡਣ।
ਕਿਹਨੂੰ ਪਾਰਟੀ ਚਾਹੀਦੀ ਤੁਹਾਡੇ ਚੋਂ? ਹੈਂ, ਪਾਰਟੀ ਪੂਟੀ ਕੋਈ ਨਹੀਂ ਮਿਲਣੀ। ਜਾ ਦਿਓ ਇਹਨੂੰ ਮਿੱਤੀਆਂ ਵਾਲਾ ਸਕੂਪ ਆਪਣਾ ਭਰ ਕੇ ਇੱਕ। ਉੱਤੇ ਤੈਨੂੰ ਹਰਸ਼ੀ ਤੇ ਨਾਲ ਉਹ ਪਾ ਦੇਣੀ, ਵੇਖ ਤੈਨੂੰ ਉੱਤੇ ਭੁਜੀਆ ਰੰਗ ਬਰੰਗਾ ਵੀ ਉਹ ਖਾਓ ਤੁਸੀਂ। ਪਾਰਟੀ ਦੇ ਨਾਲ ਇਹੀ ਚੱਲੂ ਅੱਜ ਕੱਲ੍ਹ ਇਹ ਵੀ ਆ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਚੱਲ ਚੱਲ ਮੇਰਾ ਵੀਰ, ਚੱਲ ਚੱਲ ਚੱਲ। ਅੱਜ ਸ਼ਾਮਾਂ ਤਾਈਂ ਉਤਰਨਾ ਨਹੀਂਗਾ। ਬੇਨਤੀ ਆ, ਕਾਕਾ ਕਿੱਥੇ ਆ? ਆ ਗਿਆ ਕਾਕਾ। ਸਾਨੂੰ ਤੇ ਆਹੀ ਟੈਨਸ਼ਨ ਰਹਿੰਦੀ ਸੀ ਬੜੇ ਘੱਟੋ ਘੱਟ ਤਿੰਨ ਚਾਰ ਮਹੀਨਿਆਂ ਤੋਂ ਕਿ ਕੋਠੀ ਦਾ ਕੋਈ ਬਣਦਾ ਨਹੀਂ ਪਿਆ, ਬਣਦਾ ਨਹੀਂ ਪਿਆ, ਦਿਖਦੀ ਨਹੀਂ ਪਈ ਕਿਸੇ ਪਾਸਿਓ। ਅੱਜ ਆ ਡਿਜ਼ਾਈਨ ਚ ਤੋਂ ਦਿਸਣ ਲੱਗੀ ਆ। ਨਾਲ ਮਿਸਤਰੀ ਵੀ ਦਿਖਦਾ, ਨਾਲ ਆ ਥੱਲੇ ਆ ਵੀ ਬੰਦਾ ਦਿਖਦਾ ਪਤਲਾ ਜਿਹਾ। ਤੇ ਤੁਸੀਂ ਦੱਸੋ ਕਿੱਦਾਂ ਦੀ ਬਣ ਰਹੀ ਆ ਹਜੇ? ਵਾਵਾ ਇੱਧਰ ਵੀ ਡਿਜ਼ਾਈਨ ਆ, ਵਿਚਾਲੇ ਵੀ, ਇੱਧਰ ਚਗਾਠ ਲੱਗਣੀ ਵੱਡੀ ਹਾਰੀ, ਇੱਧਰ ਵੀ।
ਰਾਜੂ ਨਾਲ ਗਾਣੇ ਵੇ ਲਾਏ।
ਓਏ।
ਇਹ ਫੋਟੋ ਅਸੀਂ ਮਕਲੋੜਗੰਜ ਗਏ ਸੀ, ਉਦੋਂ ਬਣਾਈ ਸੀਗੀ ਮੈਂ ਤੇ ਮੰਮੀ। ਇਹ ਅਸੀਂ ਸਾਹਮਣੇ ਬੈਠੇ ਸੀ ਤੇ ਸਾਡੀ ਫੋਟੋ ਬਣਾਈ ਸੀ। ਇਹ ਮੰਮੀ ਮੈਨੂੰ ਘੂਰਨ ਦਈ ਇਹ ਫੋਟੋ ਦੇ ਵਿੱਚ।
ਹੂੰ।
ਤੇ ਇਹ ਜਲੰਧਰ ਤੋਂ ਹੀ ਸੀ ਬੰਦਾ, ਉੱਥੇ ਉਹ ਬਹਿ ਕੇ ਸਕੈਚ ਕਰਦਾ ਏ। ਉਹ ਥੱਲੇ ਉਹਦਾ ਨਾਮ ਵੀ ਹੈ ਜਸਵੀਰ ਰਾਮ। ਛੱਬੀ ਬਾਰਾਂ ਦੋ ਹਜ਼ਾਰ ਬਾਈ ਨੂੰ ਬਣਾਈ ਸੀ। ਘੈਂਟ ਮਾਹੌਲ ਚੌਲ ਬਣਾਦਾ ਯਾ ਜਾਂਦਾ ਯਾ ਜਾਂਦਾ ਹਰਜੀਤੀ ਤੇ ਹਰਜੀਤੀ ਦਾ ਮੁੰਡਾ।
ਉਹੀ ਆ ਸੰਤਰੀ, ਅੱਜ ਕੱਲ ਦਹਿਸ਼ਤ ਦਾ ਰੰਗ ਆ ਸੰਤਰੀ ਵੀਰੇ, ਦਹਿਸ਼ਤ ਦਾ ਰੰਗ।
ਸਭ ਤੋਂ ਪਹਿਲੇ ਇਹੀ ਲਾਉਂਚ ਹੋਇਆ ਸੀ ਸੰਤਰੀ ਰੰਗ।
ਸੰਤਰੀ ਦਹਿਸ਼ਤ ਦਾ ਰੰਗ ਆ ਅੱਜ ਕੱਲ ਵੀਰੇ। ਹੁਣ ਦੂਜਾ ਨਾ ਕਹਿਣ ਲੱਗ ਪਿਓ ਸੰਤਰੀ, ਉਹ ਵਾਲਾ
ਕੰਨ ਨੂੰ ਲਾ ਕੰਨ ਨੂੰ ਲਾ ਕੇ ਵਿਖਾ ਦੇ, ਮੂੰਹ ਨਾਲ ਭੈੜਾ ਲੱਗਣ ਦੇ ਆਈ।
ਐਪਲ ਸੰਤਰੀ ਰੰਗ ਦੇ।
ਮੋਟੇ ਦੇ ਮੂੰਹ ਨਾਲ ਸੋਹਣਾ ਲੱਗਦਾ ਹੋਇਆ ਨਾ।
ਹਾਂ, ਪਿੰਡ ਦੀ ਲੜਾਈ ਦੀ ਭਰਾਵਾ ਅਸੀਂ ਖਬਰ ਸੁਣ ਕੇ ਬੜਾ ਹੈਰਾਨ ਆ।
ਅੱਛਾ।
ਦੁਨੀਆਦਾਰੀ ਕਹਿੰਦੀ ਕੋ ਕੁਛ ਪਈ ਆ, ਤੇ ਆਪਾਂ ਚੈਨਸਾ ਪਵਾਈਏ, ਆਪਾਂ ਆਦੀ ਕਟਿੰਗ ਕਰੀਏ ਹਨਾ ਜਾ ਕੇ ਬੂਟਿਆਂ ਦੀ। ਲਓ ਵੀ ਸਾਡੇ ਕੋਲ ਇੱਕ ਦੁਕਾਨ ਐਸਐਮਐਸ ਮਸ਼ੀਨਰੀ ਐਸ।
ਬਸ ਠੀਕ ਐ, ਤਾਂ ਵੱਢਿਆ ਗਿਆ। ਮੋਟੇ ਨੂੰ ਇਹ ਨਹੀਂ ਪਤਾ ਲੱਗਣ ਦਿਆ ਮੇਰੀ ਲੱਤਾਂ ਕੰਬਣ ਦਈਆਂ ਕਿ ਘੋੜੀ ਹਿੱਲਣ ਦਈ ਆ। ਚੱਲ ਮੋਟੇ, ਚੱਕ ਦੇ ਕੰਮ ਨੂੰ, ਖਿੱਚ ਦੇ, ਚਲਾ ਦੇ।
ਆ ਪੈਰ ਪਰਲੇ ਮੋੜ ਤੇ ਰਾ ਦੋ।
ਆ ਚੱਕ, ਪੋਜੀਸ਼ਨ ਸੈੱਟ ਕਰ ਲੈਂਦਾ ਪਹਿਲਾਂ ਪੋਜੀਸ਼ਨ। ਵੇਖੀ ਹੁਣ ਤੂੰ, ਕੋਈ ਸਾਹਿਬ ਆਪ ਮੂਹਰੇ ਹੋਇਆ ਤੇ ਤੂੰ ਗੱਲ ਨਹੀਂ ਬਣੀ। ਵੇਖੀ ਹੁਣ ਤੂੰ ਜਾਂਦਾ ਦਰਖਤ। ਆ ਚੱਕ, ਸ਼ੁਰੂਆਤ ਹੋ ਚੁੱਕੀ ਐ। ਇਹ ਗਲਤ ਟੱਕ ਲਾਤਾ ਮੋਟੇ ਨੇ ਤਾਂ।
ਰੱਬੇ ਰੋਲਾ ਰੋਂਦੀ ਨਹੀਂ ਪੀਂਦਿਆ।
ਨਾ, ਇਹ ਰੋਂਦੀ ਪੀਂਦੇ ਵਾ।
ਇਹ ਭਾਈ ਇਸਕੋ ਪਕੜਨਾ ਹੈ। ਇੱਕ ਦੋ ਤਿੰਨ, ਰੈਡੀ। ਕੀ ਫੜਿਆ ਨਹੀਂ ਜਾਂਦਾ?
ਆਹ ਚੱਕ, ਸਾਰਾ ਟੱਬਰ ਹੀ ਪੈ ਗਿਆ ਖੇਡਣ।
ਹਾਰ ਹੀ ਮੰਨ ਲੈ ਤੂੰ ਤਾਂ, ਤੈਨੂੰ ਨੀ ਲੰਗਰ ਦੇਣਾ ਇਹਨੇ।
ਨਹੀਂ ਨਹੀਂ ਨਹੀਂ, ਰੁਕ ਜਾਓ, ਇਹ ਪ੍ਰਾਹੁਣੇ ਰੋਣਾ ਵਾ ਜੇ। ਨਹੀਂ ਨਹੀਂ, ਹਜੇ ਰੋਣਾ ਵਾ, ਰੁਕ ਜਾਓ ਯਾਰ। ਤੁਸੀਂ ਤੁਸੀਂ ਪਹਿਲਾਂ ਹੀ ਲਸ਼ੇਰੀਆ ਦਈ ਜਾਂਦੇ, ਰੋਣ ਲੱਗ ਜਾਣਾ ਨੇ ਹੁਣ, ਵੇਖਿਓ। ਸਾਰਾ ਟੱਬਰ ਹੀ ਪੈ ਗਿਆ ਗੱਗੂ ਇਹਦਾ। ਆਹ ਵੇਖਿਆ।
ਉਹ ਮੀਆਂ ਦਾ ਤੁਰਿਆ ਫਿਰਦਾ ਵਾ ਮੌਜ ਨਾਲ।
ਮਾਲਕਨ ਦੀ ਗੱਡੀ ਇੱਧਰ ਆ ਗਈ ਤੇ ਮਾਲਕਨ ਅਜੇ ਆਈ ਨਹੀਂ ਗਈ ਨਾ। ਮਾਲਕਣ ਇੱਥੋਂ ਆਉਂਦੀ ਨੀ, ਟੇਢੀ ਜਿਹੀ ਹੋਈ ਆਈ ਨਹੀਂ ਹਜੇ ਮਾਲਕਣ। ਕਾਕੇ, ਮਾਲਕਣ ਕਿੱਥੇ ਆ? ਇੱਕ ਮਾਲਕਣ ਆ ਗਈ, ਦੂਜੀ ਮਾਲਕਣ ਕਿੱਥੇ ਆ? ਹੈਂ?
ਓ ਮਾਈ ਗॉड, ਸੋਨੇ ਰੰਗਾ, ਸੋਨੇ ਰੰਗਾ ਲਿਫਾਫਾ।
ਮਾਲਕਣ ਕਿੱਥੇ ਆ?
ਮਹਿੰਗੇ ਭਾਅ ਦਾ।
ਮਾਲਕਣ ਇੱਥੇ ਖੜੀ ਆ।
ਹਾਂ।
ਤੇ ਤੇਰੇ ਕਰਮਚਾਰੀ ਆਏ ਨਹੀਂ ਅਜੇ ਗੱਡੀ ਲੈ ਕੇ ਤੇਰੇ ਲਈ?
ਨਾ।
ਆਰਡਰ ਮਾਰ ਉਹਨਾਂ ਨੂੰ, ਅਕਸਰ ਡਰਾਈਵਰ ਰੱਖੇ ਤੂੰ।
ਆਓ ਵੇ ਆ ਗਏ।
ਆ ਗਏ ਡਰਾਈਵਰ?
ਹੋਰ।
ਤੁਸੀਂ ਮਾਲਕਣ ਨੂੰ ਚੱਕ ਆਓ ਵੇ। ਇਹਦਾ ਨਾਮ ਮੈਂ ਦੱਸਦਾ, ਹਰਮਨ ਹੈ।
ਚਲੋ ਮਾਲਕਨ ਜੀ, ਗੱਡੀ ਆ ਗਈ। ਚਲੋ ਜੀ, ਚਲੋ, bye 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 bye. ਕੀ ਮੰਗ ਆ ਤੁਹਾਡੀ ਮੰਮੀ ਜੀ? ਉਹ ਪਾਣੀ ਦੀ ਬੋਤਲ ਫੜ, ਪਾਣੀ ਦੀ ਬੋਤਲਾਂ ਬਾਹਰ ਗੱਡੀਆਂ ਦੀ ਫੜ। ਕੀ ਮੰਗ ਆ ਮਾਲਕ ਜੀ, ਤੁਹਾਨੂੰ ਪਿੱਛੇ ਪਾਇਆ ਪਿਆ ਅੱਜ?
ਨਹੀਂ ਕਰਨਾ, ਜੇ ਕਿਤੇ ਲੋੜ ਪਏ ਫੇਰ।
ਹਾਂ, ਪਾਣੀ ਦੀ ਲੋ-
ਲਓ ਜੀ, ਉਹ ਸਟਾਰਬਕਸ ਵਿਖਾ।
ਵੀ ਨਾ ਸਟਾਰਬਕਸ ਜਾ ਕੇ ਭੂਤਨੀ ਘੁੰਮੀ ਰਹਿੰਦੀ ਹੈ ਤੇ ਕਿਹੜੀ ਕਾਫੀ ਆਰਡਰ ਕਰੀਏ ਨਾ, ਕੋਈ ਗੱਲ ਨਹੀਂ, ਬਾਕੀ ਕੰਮ ਛੱਡ ਕੇ ਆਰਡਰ ਕਰਕੇ ਦੇਖੋ।
ਆ ਸੁਣ।
ਆਰਡਰ ਕਿੱਦਾਂ ਕਰਨੀ ਹੈ ਇਹ? ਤੁਸੀਂ ਸਟਾਰਬਕਸ ਤੇ ਜਾ ਕੇ ਉਹਨਾਂ ਨੂੰ ਕਹਿਣਾ ਕਿ venti matcha ice tea with oat milk, two pump of brown sugar ਤੇ ਉੱਤੇ ਪਾਣੀ ਹੈ ਸਵੀਟ ਵਨੀਲਾ ਕਰੀਮ।
ਚੱਲ ਕੀ ਕੀ ਚੱਲ ਜੋ ਵੀ ਹੈ।
ਆਓ ਚੱਕ। ਚਲੋ ਵੀ, ਐਂ ਹੀ ਬੋਲਣਾ ਜਾ ਕੇ।
ਕੀ ਸੀਗਾ?
ਕਿਹੜੀ?
ਮਾਝਾ ਨਹੀਂ, ਮਾਚਾ ਮਾਚਾ
With vanilla ice cream.
With vanilla ice cream.
ਹਾਂ, ਐਦਾਂ ਵੀ ਬੋਲਣਾ। ਚਲੋ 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 ਚਲੋ।
ਐਕਸਕਿਊਜ਼ ਮੀ ਹੈਗਾ।
ਇੰਗਲਿਸ਼।
ਇੰਗਲਿਸ਼ ਚ ਆਰਡਰ ਦੇਣਗੇ ਭਾਜੀ ਅੱਜ।
ਹਾਂਜੀ, ਦੱਸੋ।
ਕੀ ਵੈਂਟੀ ਕੀ ਸੀ? ਸ਼ੁਰੂ ਕਰ।
ਨਹੀਂ।
ਉਹ ਜਾ ਯਾਰ, ਸਾਡੇ
ਬਈ ਅਸੀਂ ਇੰਨੀ ਮਿਹਨਤ ਲਾ ਕੇ ਆਏ ਯਾਰ ਬਾਹਰੋਂ।
ਚਾਹੀਦੀ ਤੁਹਾਡੇ ਚੋਂ ਹੈ ਪਾਰਟੀ ਪੂਟੀ ਕੋ ਨਹੀਂ ਮਿਲਣੀ। ਜਾ ਦੇ ਇਹਨੂੰ ਵੀ ਤੀਆਂ ਵਾਲਾ ਸਕੂਪ ਆਪਣਾ ਭਰ ਕੇ ਇੱਕ ਆ ਐਸੇ ਤੈਨੂੰ ਹਰਸ਼ੀ ਤੇ ਨਾਲ ਉਹ ਪਾ ਦੇਣੀ, ਵੇਖ ਤੈਨੂੰ ਉੱਤੇ ਭੁਜੀਆ ਰੰਗ ਪਰੰਗਾ ਵੀ ਉਹ ਖਾਓ ਤੁਸੀਂ। ਪਾਰਟੀ ਦੇ ਨਾਲ ਇਹੀ ਚੱਲੂ ਅੱਜ ਕੱਲ੍ਹ ਇਹ ਵੀ ਆ। ਲਓ ਵੀ ਕਹਿੰਦੇ ਮੇਰੇ ਵੀਰ ਨਹਾਈ ਧੋਈ ਹੋ ਰਹੀ ਹੈ ਕਹਿੰਦੇ ਗੱਡੀ ਦੀ ਇੱਥੇ। ਉਹ ਆਪਣੇ ਲਈ ਸਵਿਫਟ ਦੇ ਥੱਲੋਂ ਦੀ ਲੰਘ ਲੰਘ ਜੇ ਕਿਤੇ। ਵੱਡੀਆਂ ਗੱਡੀਆਂ ਲਈ ਕਿ ਨਿੱਕੀਆਂ ਲਈ ਵੀ ਚੱਲ ਜੂ ਕੰਮ। ਇੱਥੇ ਰੱਖ ਹੋਈ ਜਾਂਦੀ ਹੋ ਗਿਆ। ਨਹੀਂ ਠੀਕ ਹੈ ਫਿਰ ਤੇ ਕਿ ਅੱਜ ਤਾਂ ਚਿੱਟੇ ਪਠਾਣੀ ਭਾਏ, ਅੱਜ ਤਾਂ ਗੱਲਬਾਤ ਵੱਖਰੀ ਐ, ਬਹਿਸ ਤਾਂ ਅੱਜ ਤਾਂ
ਤਾਂ ਹੀ ਮੈਂ ਕਿਹਾ ਗੱਡੀ ਵੀ ਧੋ ਲਈਏ।
ਭੋ ਭੂ ਤੋਂ ਐ ਲੱਗਦਾ ਅੱਜ ਤਾਂ।
ਹਾਂ, ਅੱਜ ਗਿਆ ਹੋਇਆ।
ਹੈ ਉਹ ਲੈ ਹੋਈ ਗੱਲ ਠੀਕ ਹੈ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।